ਵਿੱਚ ਕਿਸਾਨਾਂ ਦੇ ਨਾਲ ਬਹੁਤ ਧੱਕਾ ਹੋਇਆ। ਜੋ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਉਹ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੈ। ਮਸਲਾ ਕੀ ਹੈ? ਕਿਸਾਨਾਂ ਨੇ ਜਿਹੜੀ ਫਸਲ ਹੈ ਉਹ ਵੇਚਣੀ ਸਟਾਰਟ ਕਰੀ, ਪਰ ਜਿਹੜਾ ਵਪਾਰੀ ਸੀਗੇ ਜਾਂ ਜਿਹੜੇ ਵੱਡੇ ਲੋਕ ਨੇ, ਜਿਨ੍ਹਾਂ ਦੇ ਕਾਰਖਾਨੇਦਾਰ ਨੇ, ਉਹਨਾਂ ਨੇ ਰੇਡ ਕਰਨ ਤੋਂ ਬਾਅਦ ਕਿਸਾਨਾਂ ਨਾਲ ਕੱਟ ਲਾਉਣਾ ਸਟਾਰਟ ਕਰਤਾ। ਤੇ ਉਸ ਤੋਂ ਬਾਅਦ ਕਿਸਾਨਾਂ ਨੇ, ਰਾਜੂ ਕਲਪੜਾ ਜੋ ਕਿਸਾਨ ਨੇਤਾ ਨੇ, ਉਹਨੇ ਕਿਸਾਨ ਇਕੱਠੇ ਕਰਕੇ ਇੱਕ ਕਿਸਾਨ ਪੰਚਾਇਤ ਬੁਲਾਈ। ਉਹਦੇ ਵਿੱਚ ਸਰਕਾਰ ਨੇ, ਬੀਜੇਪੀ ਸਰਕਾਰ ਨੇ ਕਿਸਾਨਾਂ ਨੂੰ ਕੁੱਟਿਆ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਉਸ ਧੱਕੇ ਦੇ ਖਿਲਾਫ ਅਸੀਂ ਅੱਜ ਇਕੱਠੇ ਹੋਏ ਹਾਂ। ਮੇਰੇ ਨਾਲ ਗੁਰਸੇਵਕ ਸਿੰਘ ਜੋ ਕਿ ਸਾਡੇ ਸਟੇਟ ਸੈਕਟਰੀ ਨੇ, ਸਰਦਾਰ ਗੁਰਮੀਤ ਸਿੰਘ ਜੀ ਬੁਰਜ ਜੋ ਮਲੇਰਕੋਟਲੇ ਦੇ ਜ਼ਿਲ੍ਹਾ ਪ੍ਰਧਾਨ ਨੇ ਕਿਸਾਨ ਵਿੰਗ ਦੇ। ਤੇ ਅਸੀਂ ਸੈਂਟਰ ਸਰਕਾਰ ਨੂੰ, ਭਾਜਪਾ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਛੋਟੇ ਵਪਾਰੀਆਂ ਪ੍ਰਤੀ ਰਵੱਈਆ ਅਪਣਾਇਆ ਹੈ, ਉਹ ਠੀਕ ਨਹੀਂ। ਜੋ ਗੁਜਰਾਤ ਦੇ ਕਿਸਾਨ ਨੇ, ਪੂਰੇ ਹਿੰਦੁਸਤਾਨ ਦਾ ਕਿਸਾਨ ਉਹਨਾਂ ਦੇ ਨਾਲ ਹੈ, ਪੰਜਾਬ ਦਾ ਕਿਸਾਨ ਉਹਨਾਂ ਦੇ ਨਾਲ ਹੈ। ਜੋ ਕਿਸਾਨਾਂ ਨੂੰ ਦੇਣਾ ਚਾਹੀਦਾ ਹੈ, ਦੇਣ ਦੀ ਬਜਾਏ ਤੁਸੀਂ ਖੋਹਣ ਲੱਗੇ। ਮੈਂ ਭਾਜਪਾ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਮਾੜੀਆਂ ਹਰਕਤਾਂ ਤੋਂ, ਕਿਸਾਨ ਨੀਤੀ ਮਾਰੂ ਨੀਤੀ ਤੇ ਜਿਹੜਾ ਤੁਸੀਂ ਅਪਣਾਇਆ, ਉਹਨੂੰ ਬੰਦ ਕਰੋ। ਮੈਂ ਤਾਂ ਬਲਕਿ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ, ਕਿਸਾਨਾਂ ਦੀ ਹਰ ਗੱਲ ਸੁਣ ਰਹੀ ਹੈ, ਉਹਨਾਂ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਸੁਣਨ ਦੀ ਬਜਾਏ ਤੁਸੀਂ ਕਿਸਾਨਾਂ ਨੂੰ ਸਵੇਰੇ 3 ਵਜੇ ਰਾਤ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟੋਗੇ। ਹਜ਼ਾਰਾਂ ਸੈਂਕੜੇ ਕਿਸਾਨਾਂ ਦੇ ਉੱਤੇ ਕੇਸ ਦਰਜ ਕੀਤੇ ਨੇ। ਕੇਸਾਂ ਦੀ ਜਿਹੜੀ ਧਾਰਾ ਲਾਈ ਹੈ, ਉਹ ਵੀ ਜਿਹੜੀ ਕਿਸਾਨਾਂ ਤੇ ਨਹੀਂ ਲੱਗਣੀ ਚਾਹੀਦੀ, ਉਹ ਲਾਈ ਹੈ। ਦੁਬਾਰਾ ਫੇਰ ਭਾਜਪਾ ਸਰਕਾਰ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਧੱਕਾ ਜਿਹੜਾ ਹੈਗਾ ਉਹ ਤੁਸੀਂ ਨਹੀਂ ਹਿੰਦੁਸਤਾਨ ਦੇ ਲੋਕਾਂ ਤੇ ਕਰ ਸਕਦੇ, ਕਿਸਾਨਾਂ ਤੇ ਕਰ ਸਕਦੇ, ਮਜ਼ਦੂਰਾਂ ਤੇ ਕਰ ਸਕਦੇ। ਤੁਹਾਨੂੰ ਬਾਜ਼ ਆਉਣਾ ਚਾਹੀਦਾ ਹੈ। ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋਵੋ, ਆਪਾਂ ਭਾਜਪਾ ਦੇ ਖਿਲਾਫ, ਜੋ ਕਿਸਾਨ ਮਾਰੂ ਪਾਰਟੀ ਹੈ, ਜੋ ਕਿਸਾਨ ਮਾਰੂ ਨੀਤੀਆਂ ਅਪਣਾਉਂਦੀ ਹੈ, ਜੋ ਮਜ਼ਦੂਰ ਮਾਰੂ ਪਾਰਟੀ ਹੈ, ਜੋ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਕੁਚਲਣਾ ਚਾਹੁੰਦੀ ਹੈ, ਉਹਨਾਂ ਦੇ ਖਿਲਾਫ ਇੱਕ ਲੜਾਈ ਲੜੀਏ, ਤਾਂ ਕਿ ਜਿਹੜਾ ਇਹ ਸੰਘਰਸ਼ ਹੈ ਇਹਨੂੰ ਲੰਬਾ ਕੀਤਾ ਜਾ ਸਕੇ। ਮੈਂ ਫੇਰ ਗੁਜਰਾਤ ਵਾਲੇ ਕਿਸਾਨਾਂ ਨੂੰ ਹੌਸਲਾ ਦਿੰਦਾ, ਉਹਨਾਂ ਦੀ ਇਸ ਗੱਲ ਦੀ ਸਹਾਇਤਾ ਕਰਦਾ ਕਿ ਉਹਨਾਂ ਨੇ ਜੋ ਉਹਨਾਂ ਨੂੰ ਧੱਕਾ ਹੋ ਰਿਹਾ ਸੀਗਾ, ਉਹਦੇ ਖਿਲਾਫ ਆਪਣੀ ਲੜਾਈ ਵਿੱਢੀ ਤੇ ਪੰਜਾਬ ਦਾ ਕਿਸਾਨ, ਪੂਰੇ ਹਿੰਦੁਸਤਾਨ ਦਾ ਕਿਸਾਨ, ਗੁਜਰਾਤ ਜਿਹੜੇ ਹੈਗੇ ਨੇ ਕਿਸਾਨ, ਉਹਨਾਂ ਦੇ ਨਾਲ ਹੈ। ਖਿਮਾ ਚਾਹੁੰਦੇ ਆ। ਦੇਖਿਓ।